ਤਦੇ ਪੰਜਾਬ ਦੀ ਜਿਹੜੀ ਪਾਰਟੀ ਦਾ ਕੰਮ ਸਭ ਹੋ ਗਿਆ ਮਗਰ ਸਾਰੀ ਯਾਨੀ ਇਹਦੀ ਗਵਾਈ ਦੇ ਵਿੱਚ ਪਾਰਟੀ ਜਿਹੜੀ ਆ ਉਹ ਚੱਲੂਗੀ ਸਾਰੀ ਪੂਜੇ ਸਾਡੇ ਪਰਮਜੀਤ ਸਿੰਘ ਜੀ ਦਾ ਪਹਿਲਾਂ ਵੀ ਚੱਲਦੀ ਕੋਈ ਆ ਪੰਜਾਬ ਦੇ ਵਾਈਸ ਪ੍ਰਧਾਨ ਆ ਸਾਡੇ ਸਰਜੀਤ ਸਿੰਘ ਮਾਨ ਕਾਫੀ ਸਾਲਾਂ ਤੋਂ ਇਹ ਬਣਾਇਆ ਕੰਮ ਕਰਦਾ ਪਿਆ ਉਸੇ ਤਰ੍ਹਾਂ ਨੂੰ ਇੱਕ ਤੋਂ ਇਸ ਤਾ ਪਾਰਟੀ ਜਿਹੜੀ ਆ ਬਾਡੀ ਹਰ ਸਾਲ ਭੰਗ ਕਰਦੀ ਆ ਨਵੇਂ ਸਿਰੇ ਜਿਹੜੀ ਆ ਰਜਿਸਟਰਡ ਪਾਰਟੀ ਹੁੰਦੀ ਆ ਉਸ ਤੋਂ ਬਾਅਦ ਦੁਬਾਰਾ ਇਹ ਸਾਰੇ ਚੜਿਆ ਫੋਟੋਆਂ ਦੇ ਵਿੱਚ ਉਹਨਾਂ ਦੇ ਉਹਦੇ ਆਂਦੇ ਹੁਣ ਮੇਰੀ ਫੋਟੋ ਲੱਗੀ ਉੱਤੇ ਬੇਰਾ ਵਿੱਚ ਥੱਲੇ ਪਾਰਟੀ ਪ੍ਰਧਾਨ ਸੁਨੇਹਾ ਜਦੋਂ ਸਾਰੀ ਕਲੀਅਰ ਹੋ ਗਈ ਉਸ ਤੋਂ ਬਾਅਦ ਦੁਬਾਰਾ ਤੇ ਜਿਹੜਾ ਇਤਿਹਾਸਿਕ ਜਿਹੜਾ ਪਾਰਟੀਆਂ ਦੇ ਉੱਪਰ ਬਣਿਆ ਲੱਗਣ ਦਾ ਪਰ ਪਾਰਟੀ ਵੱਲੋਂ ਰਜਿਸਟਰ ਪਾਰਟੀ ਨੂੰ ਇਹਨਾਂ ਨੂੰ ਅੱਜ ਦਾ ਹੈ ਨਾਮਜ਼ਦਗੀ ਇਹਨਾਂ ਨੂੰ ਦਿੱਤੀ ਹੋਈ ਹੈ ਵੀ ਆਪਣੇ ਪਿੰਡਾਂ 'ਚ ਕੰਮ ਕਰਨਾਂ ਆਪਣੇ ਸ਼ਹਿਰਾਂ 'ਚ ਕੰਮ ਕਰਨਾਂ ਕਾਜ ਨਹੀਂ ਕਰਦੇ ਇਸੇ ਲਈ ਜਿਹੜੇ ਬਾਹਰ ਫਿਲਾਲ ਯਾ ਭਾਉ ਜੀ ਤੁਹਾਡੀ ਤੁਹਾਡੀ ਜੀਵਾਲਾ ਬਾਈ ਨੂੰ ਕੰਮ ਕਰਦਾ ਯਾ ਕਰੀਂ ਦਰਵਾਜ਼ਾ ਦਾਲੀਆਂ ਬਾਹਰ ਯਾਨੀ ਮੈਂ ਤੁਹਾਨੂੰ ਦੱਸੇ ਨਗਰੇ ਦੇ ਵਿੱਚ

ਅੱਜ ਸਰਦਾਰਾ ਦੇ ਵੱਲੋਂ ਪਾਰਟੀ ਦੇ ਜਿਹੜੇ ਕਿ ਉਦედაਰਾਂ ਦੀ ਚਿਰਕ ਨਿਯੁਕਤੀ ਕੀਤੀ ਗਈ ਤਾਂ ਕਿਹ ਕਿਹੜੇ ਉਦედაਰ ਨਿਯੁਕਤ ਕੀਤੇ ਗਏ ਮੈਂ ਗੁਰਮੀਤ لال ਬਤੂ ਪ੍ਰਧਾਨ ਇੰਕਾ ਪਾਰਟੀ ਪਿਛਲੇ 15 15 16 16 ਸਾਲ ਤੋਂ ਇਸ ਸਾਥੀ ਜਿਹੜੇ ਪਾਰਟੀ ਤੋਂ ਕੰਮ ਕਰਦੇ ਪਏ ਆਂ ਔਰ ਮੈਂ ਜ਼ਮੇ ਦਾ ਵਧੀਆ ਢੰਗ ਨਾਲ ਲੋਕਾਂ ਦੇ ਵਿਚਰਦੇ ਆਂ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਦੇ ਆਂ ਔਰ ਇੰਕਾ ਪਾਰਟੀ ਜਿਹੜੀ ਆ ਇੱਕ ਦਿਸਕਰ ਪਾਰਟੀ ਹੈ ਵਧੀਆ ਉਹ ਹਰ ਸਾਲ ਜਿਹੜੀ ਹੈ ਉਹਦੀ ਬਾਡੀ ਇੱਕ ਤਾਂ ਪਾਰਟੀ ਤੋਂ ਪਾਨ ਕੀਤੀ ਜਾਂਦੀ ਹੈ ਇੱਕ ਗਰੁੱਪ ਤੋਂ ਔਰ 20 ਤਰੀਕ ਉਹਦੀ ਲਾਸਟ ਹੁੰਦੀ ਆ 20 ਤਰੀਕ ਤੋਂ ਬਾਅਦ ਜਿਹੜਾ ਵਾ ਪਾਰਟੀ ਆ ਢਾਂਚਾ ਜਿਹੜਾ ਦੁਆਰਾ ਜਿਹੜਾ ਤਿਆਰ ਕੀਤਾ ਜਾਂਦਾ ਵਾ ਔਰ ਅੱਜ ਇੱਕ ਤਾਂ ਪਾਰਟੀ ਨੇ ਨਵੇਂ ਤੌਰ ਤੇ ਮੈਂਬਰ ਦਾ ਪਾਰਟੀ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ ਔਰ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਫੇਲੀ ਜਿਹੜੀ ਹੈ ਬਰਮਜੀਤ ਸਿੰਘ ਸਾਡੇ ਜਿਹੜੇ ਆ ਪਿੰਡ ਸਾਬੂਆ ਤੋਂ ਉਹਨਾਂ ਨੂੰ ਪੰਜਾਬ ਦੀ ਵਾਈਸ ਪ੍ਰਧਾਨ ਜਿਹੜੀ ਆ ਦਸਮੀ ਹੈ ਉਹਦੇ ਨਾਲ ਸਾਡੇ ਸਰਜੀਤ ਸਿੰਘ ਦੀ ਮਾਣ ਵੀ ਕਾफी ਮੈਸਮਲਾ ਪਿੰਡਾਂ ਵਿੱਚ ਇਹਨਾਂ ਦਾ ਰਸੂਮ ਹੈਗਾ ਵਾ ਜੁਨਾੜਵਾਜ ਪੰਜਾਬ ਯੂਥ ਲੀਗ ਜਾਨੀ ਕਿ ਨੌਜਵਾਨਾਂ ਦੇ ਇੱਕ ਪਾਰਟੀ ਜਿਹੜੀ ਆ ਇਹਨਾਂ ਦੇ ਹਵਾਲੇ ਕੀਤੀ ਗਈ ਹੈ ਉਹ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਸਾਡੇ ਅਰੁਣ ਸਰਵਰਵਾਦ ਜੀ ਹੈਗੇ ਆ ਇਕਤਾ ਪਾਰਟੀ ਦਾ ਹਰ ਪਾਰਟੀ ਦਾ ਕੋਈ ਨਾ ਕੋਈ ਵਾਰਸ ਹੁੰਦਾ ਹੈ ਚਾਹੇ ਆਪਾਂ ਘਰ ਦੀ ਆਪਾਂ ਗੱਲ ਕਰਦੀਏ ਬਾਹਰ ਦੀ ਆਪਾਂ ਗੱਲ ਕਰਦੀਏ ਉਹਦੇ ਵਿੱਚ ਕੋ ਵਾਰ ਚੁਣਿਆ ਜਾਂਦਾ ਔਰ ਇਕਤਾ ਪਾਰਟੀ ਨੇ ਇਹੇ ਕਰਾਈ ਅਰਉ ਸੱਫਰਵਾਲ ਨੂੰ ਜਿਹੜਾ ਇਕਤਾ ਪਾਰਟੀ ਦਾ ਮਾਲਕ ਜਿਹੜਾ ਹੈ ਅੱਜ ਚੁਣਿਆ ਵਾ ਔਰ ਮੈਂ ਸਮਝਦਾ ਵੀ ਇਕਤਾ ਪਾਰਟੀ ਨੂੰ ਵਿਧਾਨਵਸਤੇ ਚੜਾਉਣ ਵਾਸਤੇ ਇਹ ਸਾਥੀ ਜਿਹੜੇ ਪੂਰੀ ਮਿਹਨਤ ਕਰਨਗੇ ਪਹਿਲਾਂ ਵੀ ਕਰਦੇ ਆ ਕੰਮ ਵੀ ਕਰਨਗੇ ਇਸੇ ਤਰ੍ਹਾਂ ਇੱਕਤਾ ਪਾਰਟੀ ਨੇ ਇਹਨਾਂ ਸਾਥੀਆਂ ਨੂੰ ਜਮ੍ਹਾਂ ਸਵੀਕਾਰ ਕਿ ਜ਼ਿੰਮੇਵਾਰੀ ਜੜੀ ਹੈ ਮੈਂ ਸੁਨਸਰਵਾਲ ਹਾਂਜੀ ਪਾਰਟੀ ਵੱਲੋਂ ਕਿਹੜੀ ਜ਼ਿੰਮੇਵਾਰੀ ਤਨ ਦਿੱਤੀ ਗਈ ਹੈ ਅੱਜ ਮੈਨੂੰ ਪਾਰਟੀ ਵੱਲੋਂ ਮੈਨੂੰ ਸਾਡੇ ਪ੍ਰਧਾਨ ਜੀ ਨੇ ਬਹੁਤ ਵੱਡਾ ਮਾਨ ਬਖਸ਼ਿਆ ਪਾਰਟੀ ਦਾ ਜਿਹੜਾ ਕਰਤਾ ਧੱਤਾ ਤੇ ਅਹੁਦੇਦਾਰੀ ਮੈਨੂੰ ਦਿੱਤੀ ਗਈ ਹੈ ਜਦਕਿ ਪਾਰਟੀ ਸਾਰੀ ਦੇਸ਼ ਦੇ ਇੱਕ ਹੋ ਗਈ ਉਹ ਮੈਂ ਆਪਣੀ ਤਾਨਾ ਦਈ ਦੇ ਨਾਲ ਕਰੂੰਗਾ ਹਮਾਨਦਾਈ ਨਾ ਕਰੂੰਗਾ ਜੋ ਵੀ ਪ੍ਰਧਾਨ ਜੀ ਮੈਨੂੰ ਹੁਕਮ ਲਾਉਗੇ ਉਸ ਹਸਾਬ ਨਾਲ ਮੈਂ ਸਾਰੀ ਪਾਰਟੀ ਵਾਸਤੇ ਕੰਮ ਕਰੂੰਗਾ ਆਨਰ ਟਾਈਮ ਤੇ ਪਾਰਟੀ ਨੂੰ ਗਾਂ ਬਤਾਲੀ ਕਿਸ ਤਰੀਕੇ ਦੇ ਪ੍ਰਾ ਕਿੱਥੇ ਜਾਊਂਗੇ ਕੋਈ ਹੈ ਰਾਜਨੀਤੀ ਤੁਹਾਡੀ ਮੈਂ ਖੋਸਾ ਜੀ ਤੁਹਾਨੂੰ ਅੱਜ ਆਪਣੇ ਇੱਕ ਮੀਡੀਆ ਰਾਹੀਂ ਕਹਿਣਾ ਚਾਹੁੰਦਾ ਵਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਨਾ ਕਹਿੰਦੇ ਕਿ ਏਕਤਾ ਪਾਰਟੀ ਦਾ ਕਿੱਥੇ ਕਿੱਥੇ ਮੈਂ ਇਹ ਸਾਰੇ ਦੱਸਣਾ ਚਾਹਣਾ ਵਾਂ ਉਹਨਾਂ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਪੂਰੇ ਪੰਜਾਬ ਦੇ ਕੱਲੇ-ਕੱਲੇ ਸ਼ਹਿਰਾਂ 'ਚ ਜਾ ਕੇ ਆਪਣੇ ਏਕਤਾ ਪਾਰਟੀ ਦਾ ਦੱਸੂੰਗਾ ਉਹਨਾਂ ਨੂੰ ਉਹਦੇ ਵਾਦੀ ਦਊਂਗਾ ਪਹਿਲੇ ਸਭ ਤੋਂ ਪਹਿਲੇ ਮੈਂ ਕਰਤੂਸਲੇ ਵਿੱਚ ਆਪਣੇ ਜਿਹੜੇ ਪਿੰਡਾਂ ਦੇ ਵਿੱਚ ਜਾਂ ਵਾੜਾ 50 ਵਾੜਾ ਦੇ ਵਿੱਚ ਸਾਰਿਆਂ ਨੂੰ ਉਦੇਦਾਰੀ ਦਊਂਗਾ ਹਾਂਜੀ ਸਰ ਕੀ ਨਾਮ ਹੈ ਇਹ ਆਪਣਾ हाँ जी पार्टी अहदेदारी गई है पार्टी लिए किस तरीके का मान साहब तुम अहदेदारी दिखी गई है पार्टी मैं तो सब तो पहला ਹਿਰਾਨਾ ਸਿੱਧੀ ਸੇ ਮਾਨ ਸਾਰੇ ਲੋਕਾਂ ਦੀਆਂ ਮਿਹਰੇਦੋਂ ਵਾਹਿਗੁਰੂ ਜੀ ਦਾ ਖਾਲਸਾ ਸਰਬਾਹੂਕ ਦੀ ਫਤਿਹ ਜੋ ਅੱਜ ਪਾਰਟੀ ਭੰਕਲ ਕੇ ਔਰ ਦੁਬਾਰਤੋਂ ਰੀਪੀਟ ਕਰਕੇ ਅੱਜ ਸਾਨੂੰ ਉਹਦੇ ਸਵਾਲੇ ਗਏ ਆ ਉਹ ਸਵਾਲੇ ਨੂੰ ਅਸੀਂ ਬੜੇ ਅੱਛੇ ਟੱਗ ਨਾਲ ਪਹਿਲਾਂ ਵੀ ਬੜੀ ਦੇਰ ਤੋਂ ਅਸੀਂ ਇਸ ਪਾਰਟੀ ਨਾਲ ਕੰਮ ਕਰਦੇ ਆਂ ਔਰ ਅੱਜ ਵੀ ਇਸੇ ਤਰ੍ਹਾਂ ਇਸੇ ਇੱਕ ਤਾਂ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਦੁਰਾਂਗੇ ਔਰ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਵਿਚਰਾਂਗੇ ਉਹ ਗਾਂ ਬੇਖੂਬੀ ਦੇ ਨਾਲ ਆਪਣੀ ਜ਼ਿੰਮੇਵਾਰੀ ਨੂੰ ਪਾਵਾ ਕਿਸ ਤਰ੍ਹਾਂ ਕਿ ਨਾ ਪਿੰਡਾਂ ਦੇ ਵਿੱਚ ਪਾਰਟੀ ਦਾ ਵਿਸਤਾਰ ਕੀਤਾ ਜਾਊਗਾ ਅਸੀਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਜਾਵਾਂਗੇ ਕਿ ਪਾਰਟੀ ਜਿੱਦਾਂ ਵੀ ਕਿਸੇ ਗਰੀਬ ਨੂੰ ਲੋੜ ਆ ਸਾਡੀ ਕਿਸੇ ਸਾਡੀ ਪਾਰਟੀ ਦੇ ਨਾਲ ਜੋੜਨ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਇੱਕ ਤਾਂ ਪਾਰਟੀ ਨਾਲ ਜੋੜੀ ਕੋਸ਼ਿਸ਼ ਕਰੂਗੀ ਕਿਸੇ ਦਾ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਹੋਵੇ ਨਾਲ ਕਰੂਗੀ